ਗੱਟੂ, ਉਹ ਜਵਾਕਾਂ ਨੂੰ ਜਾ ਕੇ ਕਹਿ ਯਾਰ ਠੰਡੇ ਸਰੀਰ ਖੇਡਣ ਲਾ ਜਾਂਦੇ ਆ, ਪਹਿਲਾਂ ਗਰਮ ਤਾਂ ਕਰ ਲਿਆ ਕਰਨ ਸਰੀਰ।
ਕਹਿ ਦੇਣਾ ਉਸਤਾਦ ਜੀ।
ਆ ਨਾਲੇ ਗੱਲ ਸੁਣ, ਉਹ ਲਾਲ ਟੀ-ਸ਼ਰਟ ਵਾਲੇ ਨੂੰ ਵੀ ਕਹਿ ਦੀ।
ਕਹਿਣਾ ਕਹਿਣਾ ਜੀ।
ਦੇਖ ਤਾਂ ਜੱਸ ਕਿੱਥੇ ਬੈਠਾ।
ਬਾਈ ਉਹ ਬੈਠਾ।
ਹਾਂ, ਉਹ ਬੈਠਾ, ਚੱਲ ਚੱਲੀਏ।
ਚੱਲ ਦਾ ਪਤਾ ਲੱਗ ਯਾਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੱਸ, ਸਤਿ ਸ੍ਰੀ ਅਕਾਲ ਜੀ। ਉਹ ਠੀਕ ਠਾਕ ਬਾਈ?
ਵਧੀਆ ਜੀ।
ਜੱਸ, ਤੇਰੇ ਘਰੇ ਗਏ ਸੀਗੇ, ਘਰ ਦੇ ਕਹਿੰਦੇ ਆ ਵੀ ਜੱਸ ਤਾਂ ਗਰਾਊਂਡ 'ਚ ਗਿਆ ਹੋਇਆ ਵਾ। ਮੈਂ ਲੱਖ ਨੂੰ ਕਿਹਾ ਵੀ ਆਪਾਂ ਗਰਾਊਂਡ 'ਚ ਚਲੇ ਚੱਲਦੇ ਆਂ।
ਉਹ ਯਾਰ ਤੁਹਾਨੂੰ ਪਤਾ ਤਾਂ ਹੈ ਇੱਕ ਖਿਡਾਰੀ ਦਾ ਗਰਾਊਂਡ ਨਾਲ ਕਿੰਨਾ ਪਿਆਰ ਹੁੰਦਾ। ਨਾਲੇ ਜਿੰਨੀ ਵੀ ਮੈਨੂੰ ਦੌਲਤ ਸ਼ੌਹਰਤ ਮਿਲੀ ਆ ਨਾ, ਇਹ ਗਰਾਊਂਡ ਨੇ ਦਿੱਤੀ ਆ। ਬਸ ਇਸੇ ਕਰਕੇ ਬਾਈ ਹੱਥ ਨੂੰ ਨਾ ਮੱਲੋ ਮੱਲੀ ਪੈਰ ਖਿੱਚੇ ਆਉਂਦੇ ਆ ਗਰਾਊਂਡ ਵੱਲ ਨੂੰ।
ਉਹ ਤਾਂ ਹੈ ਜੱਸ।
ਹੋਰ ਬਾਈ ਡਾਕਟਰ ਨਾਲ ਗੱਲ ਹੋਈ ਸੀ? ਡਾਕਟਰ ਕੀ ਕਹਿੰਦਾ ਲੱਤ ਬਾਰੇ, ਲੱਤ ਕਿਵੇਂ ਆ?
ਡਾਕਟਰ ਤਾਂ ਸ਼ੁਰੂ ਤੋਂ ਇੱਕ ਹੀ ਗੱਲ ਕਹਿੰਦੇ ਆਉਂਦੇ ਆ ਵੀ ਲੱਤ ਵੱਢਣੀ ਪੈਣੀ ਆ।
ਜੱਸ, ਤੂੰ ਕਿਸੇ ਹੋਰ ਹਸਪਤਾਲ ਦਿਖਾ ਲੈਂਦਾ।
ਦਿਖਾਇਆ ਸੀ ਵੀਰੇ, ਵਿਦੇਸ਼ਾਂ ਤੱਕ ਵੀ ਪਹੁੰਚ ਕੀਤੀ ਸੀ ਮੈਂ।
ਹੂੰ।
ਸਾਰਿਆਂ ਨੇ ਇੱਕ ਹੀ ਸਲਾਹ ਦਿੱਤੀ ਆ ਵੀ ਲੱਤ ਵੱਢਣੀ ਪੈਣੀ ਆ ਬਈ।
ਬਾਈ ਜੀ ਤੁਸੀਂ ਫਿਰ ਅੱਗੇ ਬਾਰੇ ਕੀ ਸੋਚਿਆ?
ਸੋਚਣਾ ਕੀ ਆ, ਅਗਲੇ ਦਸ ਪੰਦਰਾਂ ਦਿਨਾਂ ਤੱਕ ਲੱਤ ਦਾ ਆਪਰੇਸ਼ਨ ਕਰਾਉਂਗਾ।
ਬਾਈ ਅਸੀਂ ਤਾਂ ਦੁਕਾਨ ਤੇ ਬੈਠੇ ਸੀ, ਅਖਬਾਰ ਪੜ੍ਹਦੇ ਸੀ, ਉੱਤੇ ਨਾ ਤੁਹਾਡੀ ਖਬਰ ਲੱਗੀ ਸੀ ਵੀ ਲੱਤ ਦਾ ਆਪਰੇਸ਼ਨ ਹੋਣਾ। ਤੇ
ਸਾਨੂੰ ਤਾਂ ਫਿਰ ਯਕੀਨ ਜਿਹਾ ਹੀ ਨਹੀਂ ਹੋਇਆ ਹੈਗਾ। ਮੈਂ ਕਿਹਾ ਕਿਉਂ ਨਾ ਜੱਸ ਵੀਰ ਦਾ ਜਾ ਕੇ ਪਿੰਡ ਜਾ ਕੇ ਪਤਾ ਲੈ ਕੇ ਆਈਏ। ਫਿਰ ਮੈਂ ਲੱਖੇ ਨੂੰ ਕਿਹਾ, ਮੈਂ ਕਿਹਾ ਚੱਲ ਚੱਲੀਏ, ਫਿਰ ਅਸੀਂ ਤੇਰੇ ਕੋਲੇ ਆ ਗਏ ਵੀਰ।
ਹੂੰ ਬਾਈ ਮੈਨੂੰ ਤਾਂ ਨਾ ਰੱਬ ਤੇ ਬਹੁਤ ਗੁੱਸਾ ਆਉਂਦਾ ਵੀ ਤੁਹਾਡੇ ਨਾਲ ਇਦਾਂ ਕਿਉਂ ਕੀਤਾ। ਇੰਨੀ ਦੁਨੀਆ ਵੱਸਦੀ ਆ, ਇੰਨੇ ਲੋਕ ਵੱਸਦੇ ਆ, ਇਹ ਦੁੱਖ ਕਿਸ ਨੂੰ ਵੀ ਦੇ ਸਕਦਾ ਸੀ। ਤੁਸੀਂ ਕਬੱਡੀ ਦੀ ਇੰਨੀ ਸੇਵਾ ਕੀਤੀ, ਇੰਨਾ ਪ੍ਰਮੋਟ ਕੀਤਾ, ਦੇਸ਼ਾਂ ਤੱਕ ਵਿਦੇਸ਼ਾਂ ਤੱਕ ਤੁਸੀਂ ਲੈ ਕੇ ਗਏ ਕਬੱਡੀ ਨੂੰ। ਬਾਈ ਤੇਰੇ ਵੱਲ ਦੇਖ ਕੇ ਤਾਂ ਨਾ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਵੀ ਕਬੱਡੀ ਵੱਲ ਮੁੜੇ ਆ, ਤੇ ਕਈਆਂ ਨੇ ਤਾਂ ਨਸ਼ਾ ਛੱਡ ਕੇ ਵੀ ਕਬੱਡੀ ਵੱਲ ਕਦਮ ਵਧਾਏ ਆ ਆਪਣੇ। ਤੇ ਤੁਹਾਨੂੰ ਲੱਗਦਾ ਨਹੀਂ ਤੁਹਾਡੇ ਨਾਲ ਧੱਕਾ ਕੀਤਾ ਰੱਬ ਨੇ?
ਬਾਈ ਤੁਹਾਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਹਰ ਸਾਲ ਕਿੰਨੇ ਖਿਡਾਰੀ ਕਬੱਡੀ ਖੇਡਣ ਲਈ ਨਿਕਲਦੇ ਆ? ਪੰਜਾਂ ਸਾਲਾਂ ਬਾਅਦ ਜਾ ਕੇ ਉਹਨਾਂ ਚੋਂ ਦਸ ਬਾਰਾਂ ਖਿਡਾਰੀ ਨਿਕਲਦੇ ਆ ਜਿਹੜੇ ਕਬੱਡੀ ਦੇ ਮੇਲੇ ਦਾ ਸ਼ਿੰਗਾਰ ਬਣਦੇ ਆ।
ਸਹੀ ਗੱਲ ਆ ਬਾਈ।
ਸਹੀ ਗੱਲ।
ਤੇ ਉਹਨਾਂ ਦਸਾਂ ਬਾਰਾਂ ਵਿੱਚੋਂ ਦੋ ਚਾਰ ਹੀ ਪਲੇਅਰ ਇਹੋ ਜਿਹੇ ਹੁੰਦੇ ਆ ਜਿਹੜੇ ਬੈਸਟ ਰੇਡਰ ਤੇ ਬੈਸਟ ਜਾਫੀ ਹੁੰਦੇ ਆ। ਤੁਹਾਨੂੰ ਪਤਾ ਉਹਨਾਂ ਵਿੱਚੋਂ ਮੈਂ ਇੱਕ ਆ। ਨਾਲੇ ਰੱਬ ਤਾਂ ਆਉਂਦੋਂ ਵੀ ਦੇਖਦਾ ਸੀਗਾ, ਮੇਰੀ ਜਗ੍ਹਾ ਕਿਸੇ ਨੂੰ ਵੀ ਦੇ ਸਕਦਾ ਸੀ, ਨਾਲੇ ਮੈਂ ਕਾਹਤੋਂ ਰੱਬ ਨੂੰ ਮਾੜਾ ਆਖਾਂ ਬਾਈ, ਰੱਬ ਜੋ ਵੀ ਕਰਦਾ ਨਾ ਚੰਗੇ ਲਈ ਕਰਦਾ।
ਬਾਈ ਯਾਰ, ਨਾਲੇ ਤੇਰੀ ਲੱਤ ਵੱਢੀ ਜਾਣੀ ਆ, ਤੂੰ ਫੇਰ ਵੀ ਕਹਿੰਦਾ ਵੀ ਰੱਬ ਨੇ ਤੇਰੇ ਨਾਲ ਚੰਗਾ ਕੀਤਾ।
ਬਾਈ ਬਹੁਤ ਚੰਗਾ ਕੀਤਾ। ਆਹ ਗੇਮ ਨੇ ਨਾ ਬਾਈ ਮੈਨੂੰ ਬਹੁਤ ਨਾਮ ਦਿੱਤਾ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਲੋਕ ਮੈਨੂੰ ਜਾਣਦੇ ਆ। ਜਦੋਂ ਦੀ ਆ ਮੇਰੀ ਲੱਤ ਵੱਢੀ ਜਾਣੀ ਆ, ਲੋਕਾਂ ਨੂੰ ਪਤਾ ਲੱਗਿਆ ਨਾ, ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਉਂਦੇ ਆ। ਨਾਲੇ ਲੋਕ ਮੇਰਾ ਹਾਲ ਪੁੱਛਦੇ ਆ, ਨਾਲੇ ਮੈਨੂੰ ਦੁਆਵਾਂ ਦਿੰਦੇ ਆ। ਹੁਣ ਜੇ ਮੇਰੀ ਲੱਤ ਵੱਢੀ ਵੀ ਜਾਂਦੀ ਆ ਨਾ, ਮੈਂ ਇਸੇ ਤਰ੍ਹਾਂ ਗਰਾਊਂਡ ਦੇ ਵਿੱਚ ਆਇਆ ਕਰੂੰਗਾ, ਤਾਂ ਜੋ ਉਹ ਲੋਕ ਵੀ ਮੈਨੂੰ ਦੇਖਣ ਜਿਹੜੇ ਅੰਗਹੀਣ ਹੋਣ ਕਰਕੇ ਨਾ ਘਰੇ ਬੈਠੇ ਨੇ, ਆਪਦੇ ਆਪ ਨੂੰ ਕੋਸਦੇ ਨੇ ਵੀ ਰੱਬ ਨੇ ਸਾਡੇ ਨਾਲ ਮਾੜਾ ਕੀਤਾ। ਬਸ ਇਹੀ ਕਾਰਨ ਬਣਦਾ ਵਾ ਕਿ ਰੱਬ ਜੋ ਵੀ ਕਰਦਾ ਨਾ ਚੰਗੇ ਲਈ ਕਰਦਾ। ਮੈਂ ਨਹੀਂ ਕਹਿੰਦਾ ਗਾ ਕਿ ਲੱਤ ਵੱਢਣ ਨਾਲ ਮੇਰਾ ਰੱਬ ਨੇ ਮਾੜਾ ਕਰਤਾ।